ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਅੱਜ ਅਸੀਂ ਤੁਹਾਨੂੰ ਲਾਲ ਕਿਤਾਬ ਦੇ ਅਨੁਸਾਰ ਸਿਹਤਮੰਦ ਰਹਿਣ ਦੇ ਪੱਕੇ ਨੁਸਖੇ ਦੱਸਣ ਜਾ ਰਹੇ ਹਾਂ, ਜਿਸ ਨੂੰ ਕਰਨ ਨਾਲ ਤੁਸੀਂ ਸਿਰਫ ਨਾ ਸਿਹਤਮੰਦ ਰਹੋਗੇ, ਬਲਕਿ ਹਰ ਤਰ੍ਹਾਂ ਦੀਆਂ ਘਟਨਾਵਾਂ ਤੋਂ ਵੀ ਬਚੋਗੇ। ਜਦੋਂ ਸੂਰਜ ਮੇਖ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਨਿੰਮ ਦੀਆਂ ਨਵੀਆਂ ਟਹਿਣੀਆਂ ਨਾਲ ਗੁੜ ਅਤੇ ਦਾਲ ਦੇ ਨਾਲ ਪੀਸ ਕੇ ਖਾਓ। ਨੰਬਰ 2, ਤਾਂਬੇ ਦੇ ਘੜੇ ਨੂੰ ਪਾਣੀ ਨਾਲ ਭਰ ਕੇ ਆਪਣੇ ਬਿਸਤਰੇ ਕੋਲ ਰੱਖੋ ਅਤੇ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਇਸ ਨੂੰ ਬਾਹਰ ਫਰਸ਼ ਤੇ ਡੋਲ੍ਹ ਦਿਓ। ਨੰਬਰ 3, ਮਹੀਨੇ 'ਚ ਇੱਕ ਵਾਰ ਕਿਸੇ ਖਾਸ ਦਿਨ ਆਪਣੇ ਤੋਂ ਸਰ੍ਹੋਂ ਦਾ ਦਾਣਾ ਅਤੇ ਮਿਰਚਾਂ ਛਿੜਕ ਕੇ ਸਾੜ ਦਿਓ। ਨੰਬਰ 4, ਰਾਤ ਨੂੰ ਤੁਸੀਂ, ਜੇਕਰ ਤੁਸੀਂ ਬਿਮਾਰ ਹੋ ਤਾਂ ਰਾਤ ਨੂੰ ਆਪਣੇ ਬਿਸਤਰੇ ਦੇ ਕੋਲ ਤਾਂਬੇ ਦਾ ਸਿੱਕਾ ਰੱਖੋ ਅਤੇ ਸਵੇਰੇ ਇਸ ਨੂੰ ਸ਼ਮਸ਼ਾਨ ਘਾਟ ਵਿੱਚ ਸੁੱਟ ਦਿਓ। ਨੰਬਰ 5, ਸਵੇਰੇ ਉੱਠ ਕੇ ਗਾਰਗਲ ਕੀਤੇ ਬਿਨਾਂ ਕਿਸੇ ਵੀ ਤਰ੍ਹਾਂ ਨਾਲ ਭੋਜਨ ਜਾਂ ਪਾਣੀ ਦਾ ਸੇਵਨ ਨਾ ਕਰੋ। ਨੰਬਰ 6, ਸਵੇਰੇ ਉੱਠਣ ਤੋਂ ਬਾਅਦ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਤੁਲਸੀ ਦੀਆਂ ਪੰਜ ਪੱਤੀਆਂ ਮਿਲਾ ਕੇ ਗਰਮ ਪਾਣੀ ਪੀਓ। ਨੰਬਰ 7, ਸ਼ੁਕਲ ਪੱਖ ਦੇ ਪਹਿਲੇ ਮੰਗਲਵਾਰ ਨੂੰ ਚੌਲਾਂ ਨੂੰ 400 ਗ੍ਰਾਮ ਦੁੱਧ ਨਾਲ ਧੋ ਕੇ ਵਗਦੀ ਨਦੀ ਵਿੱਚ ਬਹਾ ਦਿਓ। ਅਜਿਹਾ ਤੁਸੀਂ 7 ਮੰਗਲਵਾਰ ਤੱਕ ਕਰਨਾ ਹੈ। ਨੰਬਰ 8, ਗੋਮਤੀ ਚੱਕਰ ਲਓ, ਇਸ ਨੂੰ ਚਾਂਦੀ ਦੀ ਤਾਰ ਤੇ ਧਾਗਾ ਕਰੋ ਅਤੇ ਇਸ ਨੂੰ ਮੰਜੇ ਦੇ ਸਿਰ ਤੇ ਬੰਨੋ, ਜਲਦੀ ਹੀ ਬਿਮਾਰੀ ਦੂਰ ਹੋ ਜਾਵੇਗੀ। ਨੰਬਰ 9, ਇੱਕ ਪਾਣੀ ਵਾਲਾ ਨਾਰੀਅਲ ਲਓ, ਇਸ ਨੂੰ ਆਪਣੇ ਆਪ ਤੇ 21 ਵਾਰ ਵਾਰੋ ਅਤੇ ਕਿਸੇ ਦੇਵਤੇ ਨੂੰ ਚੜਾਓ। ਨੰਬਰ 10, ਆਪਣੇ ਉੱਪਰ ਦੋ ਰੰਗ ਦਾ ਕਾਲਾ ਅਤੇ ਚਿੱਟਾ ਕੰਬਲ ਲਪੇਟੋ, ਇਹਨੂੰ ਕਿਸੇ ਨੂੰ ਦਾਨ ਕਰ ਦਿਓ। ਨੰਬਰ 11, ਹਰ ਰੋਜ਼ ਹਨੂਮਾਨ ਚਾਲੀਸਾ ਅਤੇ ਮਹੀਨੇ ਵਿੱਚ ਇੱਕ ਵਾਰ ਸੁੰਦਰਕਾਂਡ ਦਾ ਪਾਠ ਜ਼ਰੂਰ ਕਰੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹੋਰ ਵੀ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਮਸਤ ਰਹੋ।